ਇੱਕ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਇੱਕ ਵੀਡੀਓ ਪਾ ਕੇ ਦੱਸੀ ਸੀ ਕਿ ਵੀ ਤੁਹਾਡੇ ਵਾਸਤੇ ਇੱਕ ਵੱਡੀ ਗਿਣਤੀ 'ਚ ਪੋਸਟ ਆਉਣ ਜਾ ਰਹੀਆਂ। ਸੋ ਅਫੀਸ਼ੀਅਲ ਨੋਟੀਫਿਕੇਸ਼ਨ ਆ ਚੁੱਕਿਆ ਵੀ ਤੁਸੀਂ ਪੰਜਾਬ ਲੈਵਲ ਦੀਆਂ ਕਿਸੇ ਵੀ ਅਸਾਮੀਆਂ ਦੀ ਜੇਕਰ ਜਾਣਕਾਰੀ ਰੱਖਣਾ ਚਾਹੁੰਦੇ ਹੋ, ਗਵਰਨਮੈਂਟ ਜੋਬ ਹੈ ਚਾਹੇ ਪ੍ਰਾਈਵੇਟ ਹੈਗੀ ਹੈ, ਤਾਂ ਸਭ ਤੋਂ ਪਹਿਲਾਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ, YouTube ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ ਤੇ ਤਿਆਰੀ ਕਿਵੇਂ ਕਰਨੀ ਉਹ ਵੀ ਤੁਹਾਨੂੰ ਦੱਸਾਂਗੇ। ਤੁਸੀਂ ਦੇਖੋ ਵੀ ਜਿਹੜੀਆਂ ਦਫ਼ਤਰ ਡਾਇਰੈਕਟੋਰੇਟ ਭਰਤੀ ਸਿੱਖਿਆ ਦਫ਼ਤਰ ਵੱਲੋਂ ਜਿਹੜੀਆਂ ਪੋਸਟਾਂ ਦਾ ਐਲਾਨ ਕਰ ਦਿੱਤਾ ਗਿਆ, ਅਫੀਸ਼ੀਅਲ ਨੋਟੀਫਿਕੇਸ਼ਨ ਹੈ, ਕੌਣ ਕੌਣ ਭਰ ਸਕਦਾ ਸਾਰੀ ਦੱਸਾਂਗੇ ਯੋਗਤਾ ਪ੍ਰੋਪਰ। ਆ ਦੇਖੋ ਵੀ ਅਠਾਰਾਂ ਤਰੀਕ ਅੱਜ ਦੀ ਤਰੀਕ ਹੈ, ਅਠਾਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਨੋਟਿਸ ਰਿਲੀਜ਼ ਕੀਤਾ ਗਿਆ। ਪੋਸਟਾਂ ਕਿਹੜੀਆਂ ਵੀ ਉਹੀ ਜਿਹੜੀ ਦੀ ਆਪਾਂ ਗੱਲ ਕਰ ਰਹੇ ਸੀ, ਪ੍ਰਾਇਮਰੀ ਕਾਡਰ ਦੇ ਵਿੱਚ P T I ਦੀਆਂ ਜਿਹੜੀਆਂ ਦੋ ਹਜ਼ਾਰ ਪੋਸਟਾਂ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਹੈ, ਇੱਕ ਮਹੀਨਾ ਭਰਨ ਦਾ ਦਿੱਤਾ ਗਿਆ ਸਿਰਫ। ਦੇਖੋ ਅੱਜ ਦੇਖੀ ਗਈ ਹੈ ਡੇਟ ਸਾਰੀ, ਇੱਕ ਇੱਕ ਜਾਣਕਾਰੀ ਤੁਹਾਨੂੰ, ਤਨਖਾਹ ਕੀ ਹੈ, ਉਮਰ ਕੀ ਹੈ, ਪੀ ਐਸ ਟੈਟ ਮੰਗਿਆ ਜਾਂ ਨਹੀਂ ਮੰਗਿਆ, ਕਿਹੜੀ ਯੋਗਤਾ ਹੋਣੀ ਚਾਹੀਦੀ ਹੈ, ਸਾਰੀ ਜਾਣਕਾਰੀ ਦੱਸਾਂਗੇ, ਪਰ ਵੀਡੀਓ ਦਾ ਇੱਕ ਇੱਕ ਪੁਆਇੰਟ ਸੁਣਨਾ ਲਾਜ਼ਮੀ ਹੋਏਗਾ। ਤੁਸੀਂ ਆ ਦੇਖੋ ਵੀ ਇਹ ਪੋਸਟਾਂ ਜਿਹੜੀਆਂ ਤੇਈ ਸੱਤ ਦੋ ਹਜ਼ਾਰ ਪੱਚੀ ਤੋਂ ਲੈ ਕੇ ਬਾਈ ਅੱਠ ਦੋ ਹਜ਼ਾਰ ਪੱਚੀ ਤੱਕ ਜਿਹੜੀਆਂ ਇਹ ਭਰ ਸਕਦੇ ਹੋ, ਭਾਵ ਤੁਹਾਨੂੰ ਇੱਕ ਮਹੀਨਾ ਦਿੱਤਾ ਗਿਆ, ਠੀਕ ਹੈ। ਇਹਨਾਂ ਪੋਸਟਾਂ ਦੀ ਕੈਟਾਗਰੀ ਵਾਈਜ਼ ਵੰਡ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਵੀ ਜਨਰਲ ਵਾਸਤੇ ਟੋਟਲ ਸੱਤ ਸੌ ਅੱਸੀ ਪੋਸਟਾਂ ਨੇ ਤੇ ਵੂਮੈਨ ਵਾਸਤੇ ਅਲੱਗ ਉਹਨਾਂ ਦੀ ਰਿਜ਼ਰਵੇਸ਼ਨ ਰੱਖੀ ਗਈ ਹੈ। ਐਸਸੀ ਵਾਸਤੇ ਐਮਬੀ ਤੇ ਆਰਓ ਦੇ ਵਿੱਚ ਦੋ ਦੋ ਸੌ ਪੋਸਟਾਂ ਤੇ ਬੀਸੀ ਵਾਸਤੇ ਦੋ ਸੌ ਪੋਸਟਾਂ ਹੈਗੀਆਂ। ਬਾਕੀ ਐਕਸ ਸਰਵਿਸਮੈਨ ਵਾਸਤੇ ਵੱਖ-ਵੱਖ ਕੈਟਾਗਰੀ 'ਚ ਜਿਹੜੀਆਂ ਪੋਸਟਾਂ ਇੱਕ ਸੌ ਚਾਲੀ ਜਨਰਲ ਵਾਸਤੇ, ਐਸਸੀ ਐਮਬੀ ਬੀਸੀ ਤਿੰਨਾਂ ਵਾਸਤੇ ਚਾਲੀ ਚਾਲੀ ਹੈਗੀਆਂ। ਸਪੋਰਟਸ ਕੋਟੇ ਦੇ ਵਿੱਚ ਅਲੱਗ ਤੋਂ ਪੋਸਟਾਂ ਜਿਹੜਾ ਦੱਸਿਆ ਗਿਆ, ਠੀਕ ਆ, ਜਨਰਲ ਵਾਸਤੇ ਚਾਲੀ, ਬਾਕੀ ਐਸਸੀ ਐਮਬੀ ਵਾਸਤੇ ਆਰਓ ਵਾਸਤੇ ਦਸ ਦਸ ਪੋਸਟਾਂ ਦਿੱਤੀਆਂ ਗਈਆਂ। ਫਿਜ਼ੀਕਲ ਹੈਂਡੀਕੈਪਟ ਵਾਸਤੇ ਜਿਹੜੀਆਂ ਅਲੱਗ ਤੋਂ ਜਿਹੜਾ ਪੋਸਟਾਂ ਦਿੱਤੀਆਂ ਗਈਆਂ। ਇਹ ਸਾਰੇ ਦਾ ਸਾਰਾ ਇੱਕ ਨੋਟੀਫਿਕੇਸ਼ਨ, ਕੰਪਲੀਟ ਨੋਟੀਫਿਕੇਸ਼ਨ ਹੈ, ਇਹ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਪਰ ਵੀ ਪਾ ਜਾਊਗਾ। ਟੈਲੀਗ੍ਰਾਮ ਚੈਨਲ ਦਾ ਨਾਮ ਹੈ ਐਮ ਐਸ ਡਬਲਯੂ ਸਟੱਡੀ, ਠੀਕ ਹੈ, ਤਾਂ ਉੱਥੇ ਹੀ ਪਾ ਦਿੱਤਾ ਜਾਊਗਾ। ਸੋ ਅੱਗੇ ਤੁਹਾਨੂੰ ਇੱਕ ਹੋਰ ਚੱਲਦੇ, ਬਹੁਤ ਜਲਦੀ ਤੁਹਾਨੂੰ ਜਿਹੜਾ ਇਸ ਪੇਪਰ ਦੀ ਦੋ ਹਜ਼ਾਰ ਪੀ ਟੀ ਦੀਆਂ ਭਰਤੀਆਂ, ਇਹਦੇ ਵਿੱਚ ਜਿਹੜਾ ਪੇਪਰ ਹੋਣ ਜਾ ਰਿਹਾ, ਠੀਕ ਹੈ, ਤਾਂ ਫਿਜ਼ੀਕਲ ਯੋਗਤਾ ਉਸ ਬਾਰੇ ਤੁਹਾਨੂੰ ਇੱਕ ਗੱਲ ਦੱਸਦੀ ਕਿ ਤੁਹਾਨੂੰ ਬਿਲਕੁਲ ਬਹੁਤ ਘੱਟ ਫੀਸ ਤੇ ਨੋਟਸ ਜਾਂ ਫ੍ਰੀ ਹੀ ਐ ਸਮਝੋ ਤੁਹਾਨੂੰ ਤਿਆਰੀ ਜਿਹੜੀ ਕਰਵਾਈ ਜਾਊਗੀ। ਉਹਦਾ ਗਰੁੱਪ ਦਾ ਲਿੰਕ ਵੀ ਤੁਹਾਨੂੰ ਕਮੈਂਟ ਬਾਕਸ 'ਚ ਦਿੱਤਾ ਜਾਊਗਾ, ਉੱਥੇ ਆ ਕੇ ਤੁਸੀਂ ਫ੍ਰੀ ਗਰੁੱਪ ਤੇ ਜਲਦੀ ਜਲਦੀ ਜੁਆਇਨ ਕਰ ਲਿਓ, ਠੀਕ ਹੈ ਵੀ। ਚਲੋ ਤੁਸੀਂ ਦੇਖ ਸਕਦੇ ਹੋ, ਅੱਗੇ ਹੋਰ ਤੁਹਾਨੂੰ ਦਿਖਾ ਦਈਏ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖੋ, ਟੋਟਲ ਦੋ ਹਜ਼ਾਰ ਪੋਸਟਾਂ ਨੇ ਵੀ, ਟੋਟਲ ਦੋ ਹਜ਼ਾਰ ਨੇ, ਠੀਕ ਹੈ। ਅੱਗੇ ਦੇਖੋ ਆ ਆ ਗਈ ਵਿੱਦਿਅਕ ਯੋਗਤਾ, ਜਿਹਦੀ ਸਾਰਿਆਂ ਨੂੰ ਉਡੀਕ ਸੀ ਵੀ ਭਰ ਕੌਣ ਸਕਦਾ ਇਹ ਪੋਸਟਾਂ। ਆ ਤੁਸੀਂ ਦੇਖੋ ਤੁਹਾਡੇ ਸਾਹਮਣੇ, ਪਹਿਲਾਂ ਤਾਂ ਵੀ ਇਹਨਾਂ ਨੇ ਜਿਹੜਾ ਇਹ ਰੂਲ ਕੰਮ ਕਰਨਗੇ, ਦੇਖੋ ਦੋ ਹਜ਼ਾਰ ਤੇਈ ਵਾਲਾ ਇੱਕ ਰੂਲ ਬਣਿਆ ਹੋਇਆ ਫਿਜ਼ੀਕਲ ਵਾਸਤੇ, ਠੀਕ ਹੈ, ਤੇ ਇੱਕ ਆ ਜਿਹੜੇ ਹੁਣ ਨਵੇਂ ਰੂਲ ਦੋ ਹਜ਼ਾਰ ਪੱਚੀ ਚ ਹੁਣੇ ਬਣਾਏ ਗਏ ਨੇ, ਲਗਭਗ ਪਿੱਛੇ ਇੱਕ ਦੋ ਦਿਨ ਹੀ ਹੋਏ ਆ, ਤਾਂ ਇਹ ਰੂਲਾਂ ਦੇ ਅਨੁਸਾਰ ਭਰਤੀ ਹੋਏਗੀ, ਠੀਕ ਹੈ। ਤਨਖਾਹ ਇਹਨਾਂ ਦੇ ਨਵੇਂ ਰੂਲਾਂ ਦੇ ਅਨੁਸਾਰ ਮਿਲੂਗੀ। ਆਹ ਦੇਖੋ ਵੀ ਯੋਗਤਾ ਕੀ ਰੱਖੀ ਗਈ ਆ, ਇੱਥੇ ਲਿਖਿਆ the candidate who have done plus two qualification with at least two year diploma, we plus two ਪਾਸ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਜਿਹੜਾ ਕੈਂਡੀਡੇਟ ਹੈ, ਉਹਦੇ ਨਾਲ ਕਹਿੰਦੇ ਘੱਟੋ ਘੱਟ ਦੋ ਸਾਲ ਦਾ ਡਿਪਲੋਮਾ ਜਾਂ certificate in the physical education, ਠੀਕ ਹੈ, ਫਿਜ਼ੀਕਲ ਐਜੂਕੇਸ਼ਨ 'ਚ ਡਿਪਲੋਮਾ ਜਾਂ ਸਰਟੀਫਿਕੇਟ ਦੋ ਸਾਲ ਦਾ ਹੋਣਾ ਚਾਹੀਦਾ ਤੇ diploma in the physical education ਲਿਖਿਆ ਹੋਇਆ ਨਾ, ਠੀਕ ਹੈ, ਜਾਂ ਸਰਟੀਫਿਕੇਟ, ਠੀਕ ਹੈ। ਸੋ ਇਹਦੇ ਵਿੱਚ ਲਿਖਿਆ ਵੀ ਡੀਪੀਐਡ ਜਾਂ ਸੀਪੀਐਡ ਵੀ ਜਿਨ੍ਹਾਂ ਨੇ ਕੀਤੀ ਆ ਉਹ ਇਸ ਪੋਸਟ ਨੂੰ ਭਰ ਸਕਦੇ ਆ।
ਜਾਂ ਵੀ ਇਹਨਾਂ ਦੋਵਾਂ ਡੀਪੀਐਡ ਜਾਂ ਸੀਪੀਐਡ ਦੇ ਬਰਾਬਰ ਦੀ ਕੋਈ ਹੋਰ ਤੁਹਾਡੇ ਕੋਲੇ ਫਿਜ਼ੀਕਲ 'ਚ ਇਹ ਡਿਗਰੀ ਹੈਗੀ ਹੈ, ਨਾਲ ਬਰਾਬਰ ਦੀ ਇਸੇ ਤਰ੍ਹਾਂ ਦੀ ਕੋਈ ਹੋਰ ਡਿਗਰੀ ਹੈਗੀ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਬਿਲਕੁਲ ਤੁਹਾਡੇ ਵਾਸਤੇ ਇਹ ਜਿਹੜੀ ਚੰਗੀ ਖਬਰ ਹੈਗੀ ਹੈ। ਤੇ ਇਹਦੇ ਵਿੱਚ ਪੀਐਸ ਟੈਟ ਨਹੀਂ ਮੰਗਿਆ ਗਿਆ, ਠੀਕ ਹੈ। ਜਿਵੇਂ ਹੋਰ ਟੀਚਰ ਦੀਆਂ ਭਰਤੀਆਂ 'ਚ ਪੀਐਸ ਟੈਟ ਮੰਗਿਆ ਜਾਂਦਾ, ਇਹਦੇ ਵਿੱਚ ਕੋਈ ਪੀਐਸ ਟੈਟ ਪਾਸ ਕਰਨ ਦੀ ਜ਼ਰੂਰਤ ਨਹੀਂ, ਕੁਝ ਨਹੀਂ ਮੰਗਿਆ ਗਿਆ। ਡਾਇਰੈਕਟ ਜਿਨ੍ਹਾਂ ਨੇ ਪਲੱਸ ਟੂ ਕੀਤੀ ਹੈ, ਤੁਹਾਡੇ ਕੋਲੇ ਫਿਜ਼ੀਕਲ ਦਾ ਡਿਪਲੋਮਾ ਦੋ ਸਾਲ ਦਾ ਹੈ, ਸਰਟੀਫਿਕੇਟ ਹੈ, ਤਾਂ ਤੁਸੀਂ ਭਰ ਸਕਦੇ ਹੋ। ਬਾਕੀ ਅੱਗੇ ਹੋਰ ਗੱਲਾਂ ਵੀ ਕਲੀਅਰ ਕਰਦੇ ਰਹਾਂਗੇ, ਚੈਨਲ ਨੂੰ ਫੋਲੋ ਕਰ ਲਿਓ। ਅੱਗੇ ਦੇਖਦੇ ਇਹਨਾਂ ਪੋਸਟਾਂ ਵਾਸਤੇ ਦੇਖੋ ਵੀ ਇੱਕ ਫਿਜ਼ੀਕਲ ਐਲੀਜੀਬਿਲਟੀ ਟੈਸਟ ਵੀ ਹੋਊਗਾ, ਜਿਹਦੇ ਵਿੱਚ ਤੁਸੀਂ ਦੇਖਦੇ ਹੋ ਮੇਲ ਵਾਸਤੇ ਕੀ ਹੋਊਗਾ, ਤੀਹ ਮੀਟਰ ਫਲਾਈਂਗ ਜੰਪ ਹੁੰਦਾ ਜਿਹੜਾ ਆਪਾਂ ਕਹਿ ਸਕਦੇ ਹਾਂ, ਹਨਾ, ਸੋ ਇਹ ਹੋਏਗਾ। ਤਾਂ ਉਸ ਤੋਂ ਬਾਅਦ ਪੰਜ ਸੈਕਿੰਡ ਦਾ ਸਮਾਂ ਹੋਏਗਾ। ਇਹ ਅੱਗੇ ਤੁਸੀਂ ਦੇਖ ਸਕਦੇ ਹੋ ਫਲਾਈਂਗ ਸਟਾਰਟ ਲਿਖਿਆ ਹੈ ਨਾ, ਫੋਰ ਸਪੀਡ, ਇਹਦਾ ਤੀਹ ਮੀਟਰ ਇਹਦੇ ਫੀਮੇਲ ਵਾਸਤੇ ਲਿਖਿਆ ਹੋਇਆ, ਉਹਨਾਂ ਵਾਸਤੇ ਸਮਾਂ ਥੋੜ੍ਹਾ ਜਿਹਾ ਵੱਧ ਹੋਊਗਾ। ਨੈਕਸਟ ਤੁਸੀਂ ਸਟੈਂਡਰਡ ਬਰੋਡ ਜੰਪ ਜਿਹੜਾ ਹੋਊਗਾ, ਠੀਕ ਹੈ, ਸੋ ਇਹਦੇ ਵਿੱਚ ਤੁਸੀਂ ਸਮਾਂ ਦੇਖ ਸਕਦੇ ਹੋ ਇੱਕ ਪੁਆਇੰਟ ਚਾਲੀ ਮੀਟਰ ਦਾ ਜਿਹੜਾ ਸਿਸਟਮ ਰੱਖਿਆ ਗਿਆ। ਸਟੈਂਡਰਡ ਬਰੋਡ ਜੰਪ ਇੱਧਰ ਵੀ ਲਿਖਿਆ ਹੋਇਆ। ਤਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਫਿਜ਼ੀਕਲ ਵਾਸਤੇ ਵੀ ਤੁਹਾਨੂੰ ਦੱਸੀਆਂ, ਸ਼ਟਲ ਰਨਿੰਗ ਦੀ ਇਹਦੇ ਰਨ ਦਾ ਉਹ ਦੱਸਿਆ ਗਿਆ ਇਹਦੇ ਵਿੱਚ, ਠੀਕ ਹੈ। ਬੈਂਡ ਐਂਡ ਰੀਚ the flexibility ਦੱਸੀ ਵੀ ਕਿੰਨਾ ਝੁਕਣਾ ਸਾਰਾ ਕੁਝ। ਤੇ ਇਹਦੇ ਰਨਿੰਗ ਵੀ ਰੱਖੀ ਗਈ ਆ ਨਾ, ਦੇਖੋ ਰਨਿੰਗ ਦੇਖੋ ਕਿੰਨੀ ਰੱਖੀ ਗਈ ਹੈ, ਸੋਲਾਂ ਸੌ ਮੀਟਰ ਰਨਿੰਗ ਅੱਠ ਮਿੰਟਾਂ 'ਚ ਮੁੰਡਿਆਂ ਵਾਸਤੇ ਤੇ ਸੋਲਾਂ ਸੌ ਮੀਟਰ ਜਿਹੜੀ ਰਨਿੰਗ ਰੱਖੀ ਗਈ ਆ ਕੁੜੀਆਂ ਵਾਸਤੇ ਵੀ ਸਾਢੇ ਨੌ ਮਿੰਟਾਂ ਦੇ ਵਿੱਚ, ਠੀਕ ਹੈ। ਇਹ ਫਿਜ਼ੀਕਲ ਟੈਸਟ ਹੈ। ਤੇ ਦੇਖੋ ਨੋਟ ਇੱਕ ਹੋਰ ਚੀਜ਼ ਲਿਖੀ ਹੈ, ਕਹਿੰਦੇ ਦਿਵਿਆਂਗ ਉਮੀਦਵਾਰਾਂ ਨੂੰ ਫਿਜ਼ੀਕਲ ਟੈਸਟ ਦੀ ਛੋਟ ਰਹੂਗੀ, ਜਿਹੜੇ ਦਿਵਿਆਂਗ ਨੇ, ਠੀਕ ਹੈ, ਮਤਲਬ ਜਿਹੜੇ ਆਪਾਂ ਫਿਜ਼ੀਕਲੀ ਹੈਂਡੀਕੈਪਟ ਕਹਿ ਸਕਦੇ ਆ। ਇੱਕ ਗੱਲ ਹੋਰ ਨੋਟ ਕਰੋ ਇਹਦੇ ਵਿੱਚ, ਕਹਿੰਦੇ ਵੀ ਇਹ ਦੱਸਿਆ ਗਿਆ ਕਿ ਡੀਪੀਐਡ ਜਿਨ੍ਹਾਂ ਨੇ ਕੀਤੀ ਹੈ ਜਾਂ ਸੀਪੀਐਡ ਕੀਤੀ ਆ, ਤਾਂ ਉਹ ਉਮੀਦਵਾਰ ਜੋ ਆਪਣੇ ਡਿਪਲੋਮਾ ਸਰਟੀਫਿਕੇਟ ਕੋਰਸ ਦੇ ਆਖਰੀ ਸਾਲ ਵਿੱਚ ਹਨ, ਠੀਕ ਹੈ, ਜਿਹੜੇ ਕਰ ਰਹੇ ਨੇ ਡੀਪੀਐਡ ਜਾਂ ਸੀਪੀਐਡ ਕਰ ਰਹੇ ਨੇ, ਉਹਨਾਂ ਵਾਸਤੇ ਇਹ ਖੁਸ਼ਖਬਰੀ ਹੈ ਕਿ ਉਹ ਆਖਰੀ ਸਾਲ ਦੇ ਵਿੱਚ ਜੇ ਚੱਲ ਰਿਹਾ ਉਹਨਾਂ ਦਾ ਇਹ ਸੈਸ਼ਨ, ਤਾਂ ਵੀ ਇਸ ਭਰਤੀ ਲਈ ਪੋਸਟਾਂ ਅਪਲਾਈ ਕਰ ਸਕਦੇ ਆ। ਪਰ ਭਰਤੀ ਦੀ ਜਿਹੜੀ ਪ੍ਰੀਖਿਆ ਹੋਊ, ਪੇਪਰ ਹੋਊਗੀ, ਪੇਪਰ ਦੀ ਅੰਤ ਪੇਪਰ ਦੀ ਮਿਤੀ ਤੋਂ ਪਹਿਲਾਂ ਜਿਹੜਾ ਡਿਪਲੋਮਾ ਪਾਸ ਹੋਣਾ ਚਾਹੀਦਾ। ਹੁਣ ਪੇਪਰ ਆਈ ਨਹੀਂ ਤਾਂ ਵੀ ਮਹੀਨਾ ਨਾ ਹੋਵੇ, ਦੋ ਮਹੀਨੇ ਨਾ ਹੋਵੇ, ਤਿੰਨ ਮਹੀਨੇ ਨਾ ਹੋਵੇ, ਚਾਰ ਮਹੀਨੇ ਨਾ ਹੋਵੇ, ਤਾਂ ਜੇ ਉਦੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਜ਼ਰੂਰ ਕਰ ਦਿਓ, ਠੀਕ ਹੈ। ਜਿਨ੍ਹਾਂ ਦਾ ਚੱਲ ਰਿਹਾ, ਜੇ ਤਾਂ ਤੁਹਾਡਾ ਪੂਰਾ ਹੋ ਗਿਆ ਸੈਸ਼ਨ ਫਿਰ ਤਾਂ ਤੁਸੀਂ ਐਲੀਜੀਬਲ ਹੋ, ਜੇ ਨਹੀਂ ਹੋਇਆ ਤਾਂ ਬਈ ਚਲੋ ਠੀਕ ਹੈ, ਰੱਬ ਰਾਖਾ। ਤੇ ਅੱਗੇ ਚੋਣ ਦਾ ਢੰਗ ਦੇਖੋ ਵੀ, ਚੋਣ ਦਾ ਢੰਗ ਚੈੱਕ ਕਰੋ ਵੀ, ਦੇਖ ਲੈਂਦੇ ਵੀ ਇਹਨਾਂ ਅਸਾਮੀਆਂ ਲਈ ਜਿਹੜਾ ਮੇਨ ਚੋਣ ਦਾ ਢੰਗ ਲਿਖਿਆ ਗਿਆ, ਠੀਕ ਹੈ। ਆ ਦੇਖੋ ਵੀ ਰਿਟਨ ਰਿਟਨ ਐਗਜ਼ਾਮ ਹੋਣਾ ਵੀ ਤੁਹਾਡਾ, ਠੀਕ ਹੈ, ਸੱਤਰ ਨੰਬਰ ਦਾ ਰਿਟਨ ਐਗਜ਼ਾਮ ਹੋਊਗਾ ਤੇ ਤੀਹ ਨੰਬਰਾਂ ਦੀ ਜਿਹੜੀ ਸਪੋਰਟਸ ਦੇ ਵਿੱਚ ਅਚੀਵਮੈਂਟ ਕਿਸੇ ਵੀ ਕੋਲ ਹੈਗੀਆਂ ਨੇ ਤਾਂ ਉਹਨਾਂ ਦੇ ਗ੍ਰੇਡ ਅਨੁਸਾਰ ਅੰਕ ਲਾਏ ਜਾਣਗੇ, ਠੀਕ ਹੈ। ਤੀਹ ਮੈਕਸੀਮਮ ਹੋਣਗੇ, ਜਿਨ੍ਹਾਂ ਕੋਲ ਏ ਗ੍ਰੇਡ ਦੀ ਕੋਈ ਸਪੋਰਟਸ ਅਚੀਵਮੈਂਟ ਹੋਈ ਉਹਨਾਂ ਦੇ ਤੀਹ ਹੈ, ਜਿਹਨੇ ਬੀ ਗ੍ਰੇਡ ਆ ਪੱਚੀ ਲਾਏ ਜਾਣਗੇ, ਠੀਕ ਹੈ। ਤੇ ਇਹ ਸੱਤਰ ਮਾਰਕਸ ਦਾ ਰਿਟਨ ਟੈਸਟ ਹੋਊਗਾ। ਤੇ ਰਿਟਨ ਟੈਸਟ ਦੇ ਵਿੱਚ ਕੀ ਆਊਗਾ ਕੀ ਨਹੀਂ ਆਉਣਾ, ਇਹ ਹਲੇ ਸਿਲੇਬਸ ਤੇ ਡਿਪੈਂਡ ਆ, ਸਿਲੇਬਸ ਇਹਦਾ ਜਲਦੀ ਰਿਲੀਜ਼ ਕੀਤਾ ਹੋਊਗਾ, ਸਿਲੇਬਸ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਵੀ ਸਿਲੇਬਸ ਪਾਇਆ ਜਾਊਗਾ। ਤੇ ਬਾਕੀ ਆਹ ਚੀਜ਼ ਦੇਖ ਸਕਦੇ ਹੋ, ਇਹ ਤਾਂ ਲਿਖੀ ਹੁੰਦਾ ਸਾਰੀਆਂ ਸਿੰਪਲ ਚੀਜ਼ਾਂ ਵੀ ਜੇ ਦੋ ਬਰਾਬਰ ਮੈਰਿਟ ਬਣਦੀ ਹੈ ਤਾਂ ਜਿਹੜਾ ਵੱਧ ਉਮਰ ਵਾਲਾ ਉਹਨੂੰ ਮੌਕਾ ਦਿੱਤਾ ਜਾਊਗਾ, ਠੀਕ ਆ। ਹੋਰ ਇਹਦੇ ਵਿੱਚ ਜ਼ਿਆਦਾ ਗੱਲਾਂ ਹੈ ਨਹੀਂ। ਆ ਪੇ ਸਕੇਲ ਦੇਖ ਲਓ ਵੀ ਬਿਲਕੁਲ ਉਨੱਤੀ ਹਜ਼ਾਰ ਦੋ ਸੌ ਪ੍ਰਤੀ ਮੰਥ ਜਿਹੜੀ ਤੁਹਾਨੂੰ ਇੱਥੇ ਤਨਖਾਹ ਦਿੱਤੀ ਜਾਣੀ ਹੈ, ਠੀਕ ਹੈ। ਤੇ ਏਜ ਜਿਹੜੀ ਰੱਖੀ ਗਈ ਹੈ ਅਠਾਰਾਂ ਤੋਂ ਸੈਂਤੀ ਸਾਲ ਏਜ ਹੋਣੀ ਚਾਹੀਦੀ ਹੈ। ਤੇ ਪੰਜਾਬ ਦੀਆਂ ਅਨੁਸੂਚਿਤ ਜਾਤੀਆਂ ਤੇ ਪਛੜੀਆਂ ਸ਼੍ਰੇਣੀਆਂ ਐਸ ਸੀ ਬੀ ਸੀ ਵਾਸਤੇ ਜਿਹੜੀ ਪੰਜ ਸਾਲ ਦੀ ਛੋਟ ਹੋਏਗੀ, ਭਾਵ ਬਿਆਲੀ ਸਾਲ ਤੱਕ ਭਰ ਸਕਦੇ ਇਹਨਾਂ ਪੋਸਟਾਂ ਨੂੰ, ਠੀਕ ਹੈ। ਉਸ ਤੋਂ ਬਾਅਦ ਵੀ ਬਾਕੀ ਆ ਹੋਰ ਜਿਹੜਾ ਕੈਟਾਗਰੀਆਂ ਵਾਸਤੇ ਜਿਹੜੀ ਏਜ ਰੱਖੀ ਗਈ ਹੈ, ਫੀਸ ਬਹੁਤ ਜ਼ਿਆਦਾ ਰੱਖੀ ਹੈ ਜਨਰਲ ਵਾਸਤੇ ਵੀ, ਰਿਜ਼ਰਵ ਕੈਟਾਗਰੀ ਵਾਸਤੇ ਮਾੜੀ ਗੱਲ ਆ ਵੀ, ਠੀਕ ਹੈ, ਦੋ ਹਜ਼ਾਰ ਜਨਰਲ ਵਾਸਤੇ ਹੈ, ਬਾਕੀ ਵਾਸਤੇ ਹਜ਼ਾਰ ਰੱਖੀ ਗਈ ਹੈ। ਤੇ ਉਸ ਤੋਂ ਬਾਅਦ ਵੀ ਹੋਰ ਇਹਦੇ ਵਿੱਚ ਕੋਈ ਜ਼ਿਆਦਾ ਨਹੀਂ ਹੈਗਾ, ਹਨਾ। ਤਾਂ ਇਹੀ ਚੀਜ਼ਾਂ ਨੇ ਵੀ ਸਾਰੀਆਂ ਮੇਨ। ਫਿਰ ਵੀ ਤੁਸੀਂ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਆਪ ਪੜ੍ਹ ਸਕਦੇ ਹੋ। ਇਹ ਜਾਣਕਾਰੀ ਸੀ ਵੀ ਵਧੀਆ ਲੱਗੇ ਤਾਂ ਲਾਈਕ। ਪਰ ਇੱਕ ਚੀਜ਼ ਹੋਰ ਸੁਣ ਲਿਓ ਸਰ, ਤੁਹਾਨੂੰ ਮੈਂ ਦੱਸ ਰਿਹਾ ਵੀ ਹੁਣੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਨਾ ਇੱਕ ਤੁਹਾਨੂੰ ਜਿਹੜਾ ਕਮੈਂਟ ਬਾਕਸ 'ਚ ਕਮੈਂਟ ਬਾਕਸ 'ਚ ਇੱਕ ਲਿੰਕ ਦਿੱਤਾ ਗਿਆ ਫ੍ਰੀ ਤਿਆਰੀ ਵਾਸਤੇ। ਤੁਹਾਨੂੰ ਉੱਥੇ ਤੁਹਾਨੂੰ ਨੋਟਸ ਵੀ ਪ੍ਰੋਵਾਈਡ ਹੋਣਗੇ, ਤੁਹਾਨੂੰ ਉੱਥੇ ਵੀਡੀਓ ਲੈਕਚਰ ਵੀ ਪ੍ਰੋਵਾਈਡ ਹੋਣਗੇ, ਠੀਕ ਹੈ। ਤਾਂ ਉੱਥੇ ਤੁਸੀਂ ਜਾਂ ਘੱਟ ਫੀਸ ਵਾਲੇ ਨੋਟਸ ਕਿਵੇਂ ਲੈਣੇ ਆ, ਤਾਂ ਉਹ ਸਾਰੀ ਚੀਜ਼ ਤੁਹਾਨੂੰ ਉੱਥੇ ਦੱਸੀ ਹੋਊਗੀ। ਹੁਣੇ ਹੀ ਜਾ ਕੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾਂ ਤੁਸੀਂ ਕਹਿ ਸਕਦੇ ਆ ਆਪਾਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਹਾਨੂੰ ਇੱਕ ਲਿੰਕ ਕੀਤਾ ਗਿਆ WhatsApp group P T I ਦੋ ਹਜ਼ਾਰ ਭਰਤੀ, ਠੀਕ ਹੈ, ਉੱਤੇ ਜਾ ਕੇ ਜੁਆਇਨ ਕਰ ਲਓ ਉਸ ਗਰੁੱਪ ਨੂੰ, ਠੀਕ ਹੈ ਵੀ। ਤਾਂ ਤੁਹਾਨੂੰ ਬੈਸਟ ਤਰੀਕੇ ਨਾਲ ਤਿਆਰੀ, ਨੋਟਸ ਵਗੈਰਾ ਜਿਹੜੇ ਪ੍ਰੋਵਾਈਡ ਕਰਾਏ ਜਾਣਗੇ। ਸੋ ਇਹ ਪੂਰੀ ਜਾਣਕਾਰੀ ਤੁਹਾਨੂੰ ਵੀ ਦੱਸ ਦਿੱਤੀ ਗਈ ਹੈ। ਫਿਰ ਵੀ ਚੈਨਲ ਤੇ ਤੁਹਾਨੂੰ ਨਵੇਂ ਹੈਗੇ ਤਾਂ ਸਬਸਕ੍ਰਾਈਬ ਕਰ ਲਓ, YouTube ਤੇ Facebook ਤੇ ਫੋਲੋ ਕਰ ਲਓ। ਜਾਣਕਾਰੀ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ ਵੀ। ਫਿਰ ਵੀ ਕਿਸੇ ਤਰ੍ਹਾਂ ਦੀ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਵੀ ਪੁੱਛ ਸਕਦੇ ਹੋ ਕਮੈਂਟ ਬਾਕਸ ਕਰਕੇ, ਤੁਹਾਨੂੰ ਦੱਸਦਾ ਜਾਊਗਾ ਜਵਾਬ ਅਗਲੀ ਵੀਡੀਓ ਦੇ ਵਿੱਚ। ਤੇ ਇਹ ਤੁਹਾਡੇ ਸਾਹਮਣੇ ਲਿਖਿਆ ਵੀ ਬਾਈ ਅੱਠ ਤੇ ਕੀ ਤੁਸੀਂ ਇਹ ਪੋਸਟਾਂ ਭਰ ਸਕਦੇ ਹੋ, ਇੱਕ ਮਹੀਨਾ ਤੁਹਾਨੂੰ ਦਿੱਤਾ ਗਿਆ। Thank you, take care.